ਅਮਰਿਤਪਾਲ ਸਿੰਘ ਮਹਿਰੋ ਵੱਲੋਂ ਕੰਚਨ ਕੁਮਾਰੀ ਉਰਫ਼ ਕਮਲਕੌਰ ਭਾਬੀ ਦੇ ਕਤਲ ਮਾਮਲੇ ਵਿੱਚ ਇੱਕ ਸਕੋਰਪਿਓ ਕਾਰ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਇਹ ਸਕੋਰਪਿਓ ਕਾਰ ਅਮਰਿਤਪਾਲ ਦੀ ਦੱਸੀ ਜਾ ਰਹੀ ਹੈ। ਇਸ ਸਕੋਰਪਿਓ ਦੇ ਪਿੱਛੇ ਕਮਲਕੌਰ ਭਾਬੀ ਦੀ ਕਾਰ ਵੀ ਦਿਖਾਈ ਦੇ ਰਹੀ ਹੈ। ਇਹ ਕਾਰ ਹਰਿਆਣਾ ਦੇ ਮਹਿੰਦਰ ਗੜਤੀ ਹੈ। ਇਸ ਦਾ ਨੰਬਰ HR34J0012 ਹੈ ਜੋ ਮਹਿੰਦਰ ਗੜ ਦੇ ਇੱਕ ਵਿਅਕਤੀ ਦੇ ਨਾਮ ਤੇ ਰਜਿਸਟਰਡ ਹੈ ਅਮਰਿਤਪਾਲ ਸਿੰਘ ਮੈਰੋ ਨੇ ਇਹ ਕਾਰ ਮਹਿੰਦਰ ਗੜ ਤੋਂ ਖਰੀਦੀ ਸੀ ਇਹ ਸੀਸੀਟੀਵੀ ਜੋ ਤੁਸੀਂ ਦੇਖ ਰਹੇ ਹੋ ਲੁਧਿਆਣਾ ਮੋਗਾ ਹਾਈਵੇ ਤੇ ਲੱਗੇ ਕੈਮਰੇ ਦੀ ਦੱਸੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਸਕੋਰਪੀਓ ਵਿੱਚ ਅਮਰਿਤਪਾਲ ਸੀ ਅਤੇ ਉਸ ਦੇ ਪਿੱਛੇ ਕਮਲਕੌਰ ਭਾਬੀ ਜਾ ਰਹੀ ਹੈ ਦੱਸਦੀ ਹੈ ਕਿ ਕਮਲ ਪਾਪੀ ਕਤਲ ਕੇਸ ਵਿੱਚ ਨਾਮਜ਼ਦ ਅਮਰਿਤਪਾਲ ਸਿੰਘ ਮੈਰੋ ਭਾਰਤ ਛੱਡ ਕੇ ਸੰਯੁਕਤ ਅਰਬ ਅਮੀਰਾਤ ਯੂਏਈ ਚਲਾ ਗਿਆ ਹੈ ਇਸ ਮਾਮਲੇ 'ਚ ਅਮਰਿਤਪਾਲ ਸਿੰਘ ਮੈਰੋ ਸਮੇਤ ਤਿੰਨ ਮੁਲਜ਼ਮ ਪਹਿਲਾਂ ਹੀ ਨਾਮਜ਼ਦ ਹਨ ਹੁਣ ਪੜਤਾਲ ਤੋਂ ਬਾਅਦ ਪੁਲਸ ਨੇ ਦੋ ਹੋਰ ਵਿਅਕਤੀਆਂ ਨੂੰ ਮਾਮਲੇ 'ਚ ਨਾਮਜ਼ਦ ਕੀਤਾ ਹੈ ਕਤਲ ਕੇਸ 'ਚ ਗ੍ਰਿਫਤਾਰ ਕੀਤੇ ਗਏ ਅਮਰਿਤਪਾਲ ਸਿੰਘ ਮੈਰੋ ਦੇ ਸਾਥੀ ਨਿਮਰਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਨੇ पुलिस तफ्तीश दौरान कई अहम खुलासे किए हैं उन्होंने दसिया है कि कंचन तिवाड़ी उर्फ कमल कौर पापी कतल तो पहला मुलजम तीन महीने लुधियाना च रेकी करते रहे ਅਮਰਿਤਪਾਲ ਸਿੰਘ ਮੈਰੋ 8 ਜੂਨ ਨੂੰ ਕੰਚਨ ਦੇ ਘਰ ਗਿਆ ਅਤੇ ਉਸ ਨਾਲ ਕਾਰਾਂ ਦੀ ਪ੍ਰਮੋਸ਼ਨ ਲਈ ਬਠਿੰਡਾ ਜਾਣ ਤੇ ਕੰਚਨ ਦੀ ਕਾਰ ਦੀ ਮੁਰੰਮਤ ਕਰਵਾ ਕੇ ਦੇਣ ਬਾਬਤ ਗੱਲ ਕੀਤੀ। ਕੰਚਨ ਬਠਿੰਡਾ ਜਾਣ ਲਈ ਰਾਜੀ ਹੋ ਗਈ। 9 ਜੂਨ ਨੂੰ ਅਮਰਿਤਪਾਲ ਸਿੰਘ ਮੈਰੋ, ਜਸਪ੍ਰੀਤ ਸਿੰਘ ਅਤੇ ਨਿਮਰਜੀਤ ਸਿੰਘ ਤਿੰਨੋਂ ਜਣੇ ਮੋਗਾ ਤੋਂ ਲੁਧਿਆਣੇ ਗਏ ਅਤੇ WhatsApp ਤੇ ਸੰਪਰਕ ਕਰਕੇ ਕੰਚਨ ਨੂੰ ਅਪੋਲੋ ਹਸਪਤਾਲ ਕੋਲ ਬੁਲਾ ਲਿਆ। ਬਠਿੰਡਾ ਪਹੁੰਚ ਕੇ ਕੰਚਨ ਦੀ ਗੱਡੀ ਨੂੰ ਮੁਰੰਮਤ ਲਈ ਗੈਰਾਜ ਵਿਝਲਾ ਦਿੱਤਾ। ਕਰੀਬ ਅੱਧੀ ਰਾਤ ਨੂੰ 12:30 ਵਜੇ ਕੰਚਨ ਦੀ ਗੱਡੀ ਦੀ ਮੁਰੰਮਤ ਮੁਕੰਮਲ ਹੋ ਗਈ। ਇੱਥੋਂ ਕੰਚਨ ਵਾਲੀ ਗੱਡੀ ਅਮਰਿਤਪਾਲ ਸਿੰਘ ਚਲਾਉਣ ਲੱਗਾ ਅਤੇ ਕੰਚਨ ਉਸ ਨਾਲ ਸੀ। ਨਿਮਰਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਸਕੋਰਪਿਓ ਗੱਡੀ ਉੱਤੇ ਸਨ। ਗੈਰਾਜ ਤੋਂ ਉਹ ਉੱਚੋ ਵੱਲ ਚਲੇ ਗਏ ਅਤੇ ਸਕੋਰਪਿਓ ਗੱਡੀ ਪੈਟਰੋਲ ਪੰਪ ਤੇ ਰੋਕ ਕੇ ਸਾਰੇ ਇੱਕੋ ਗੱਡੀ 'ਚ ਸਵਾਰ ਹੋ ਗਏ। ਇਸ ਦੌਰਾਨ ਅਮਰਿਤਪਾਲ ਸਿੰਘ ਨੇ ਕੰਚਨ ਤੋਂ ਉਸ ਦੇ ਆਈਫੋਨ ਅਤੇ ਟੱਚ ਸਕਰੀਨ ਖੋਲੇ ਅਤੇ ਪਾਸਵਰਡ ਪੁੱਛਣਾ ਸ਼ੁਰੂ ਕਰ ਦਿੱਤਾ। एसएसपी ਅਨੁਸਾਰ ਥੋੜੀ ਦੇਰ ਮਗਰੋਂ ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਨੇ ਕੰਚਨ ਦੇ ਗਲੇ 'ਚੇ ਕਮਰ ਕਸਾ ਕੇ ਖਿੱਚਿਆ। ਅਮਰਿਤਪਾਲ ਸਿੰਘ ਮੈਰੋ ਨੇ ਕੰਚਨ ਦਾ ਗਲਾ ਘੋੜ ਦਿੱਤਾ ਅਤੇ ਉਸਦੀ ਮੌਤ ਹੋ ਗਈ। ਅਮਰਿਤਪਾਲ ਸਿੰਘ ਮੈਰੋ ਵੱਲੋਂ ਕੰਚਨ ਕੁਮਾਰੀ ਉਰਫ਼ ਕਮਲਕੌਰ ਪਾਪੀ ਦੇ ਕਤਲ ਮਾਮਲੇ ਵਿੱਚ ਇੱਕ ਸਕੋਰਪਿਓ ਕਾਰ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਇਹ ਸਕੋਰਪਿਓ ਕਾਰ ਅਮਰਿਤਪਾਲ ਦੀ ਦੱਸੀ ਜਾ ਰਹੀ ਹੈ। ਇਸ ਸਕੋਰਪਿਓ ਦੇ ਪਿੱਛੇ ਕਮਲਕੌਰ ਭਾਬੀ ਦੀ ਕਾਰ ਵੀ ਦਿਖਾਈ ਦੇ ਰਹੀ ਹੈ ਇਹ ਕਾਰ ਹਰਿਆਣਾ ਦੇ ਮਹਿੰਦਰਗੜ੍ਹ ਦੀ ਹੈ ਇਸ ਦਾ ਨੰਬਰ ਐਚ ਆਰ 34 ਜੇ 0012 ਹੈ ਜੋ ਮਹਿੰਦਰਗੜ੍ਹ ਦੇ ਇੱਕ ਵਿਅਕਤੀ ਦੇ ਨਾਮ ਤੇ ਰਜਿਸਟਰਡ ਹੈ ਅਮਰਿਤਪਾਲ ਸਿੰਘ ਮੈਰੋ ਨੇ ਇਹ ਕਾਰ ਮਹਿੰਦਰਗੜ੍ਹ ਤੋਂ ਖਰੀਦੀ ਸੀ ਇਹ ਸੀਸੀਟੀਵੀ ਜੋ ਤੁਸੀਂ ਦੇਖ ਰਹੇ ਹੋ ਲੁਧਿਆਣਾ ਮੋਗਾ ਹਾਈਵੇ ਤੇ ਲੱਗੇ ਕੈਮਰੇ ਦੀ ਦੱਸੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਸਕੋਰਪਿਓ ਵਿੱਚ ਅਮਰਿਤਪਾਲ ਸੀ ਅਤੇ ਉਸ ਦੇ ਪਿੱਛੇ ਕਮਲਕੌਰ ਭਾਬੀ ਜਾ ਰਹੀ ਹੈ ਦੱਸਦੀ ਹੈ ਕਿ ਕਮਲ ਪਾਪੀ ਕਤਲ ਕੇਸ ਵਿੱਚ ਨਾਮਜ਼ਦ ਅਮਰਿਤਪਾਲ ਸਿੰਘ ਮੈਰੋ ਭਾਰਤ ਛੱਡ ਕੇ ਸੰਯੁਕਤ ਅਰਬ ਅਮੀਰਾਤ ਯੂਏਈ ਚਲਾ ਗਿਆ ਹੈ ਇਸ ਮਾਮਲੇ 'ਚ ਅਮਰਿਤਪਾਲ ਸਿੰਘ ਮੈਰੋ ਸਮੇਤ ਤਿੰਨ ਮੁਲਜ਼ਮ ਪਹਿਲਾਂ ਹੀ ਨਾਮਜ਼ਦ ਹਨ ਹੁਣ ਪੜਤਾਲ ਤੋਂ ਬਾਅਦ ਪੁਲਸ ਨੇ ਦੋ ਹੋਰ ਵਿਅਕਤੀਆਂ ਨੂੰ ਮਾਮਲੇ 'ਚ ਨਾਮਜ਼ਦ ਕੀਤਾ ਹੈ ਕਤਲ ਕੇਸ 'ਚ ਗ੍ਰਿਫਤਾਰ ਕੀਤੇ ਗਏ ਅਮਰਿਤਪਾਲ ਸਿੰਘ ਮੈਰੋ ਦੇ ਸਾਥੀ ਨਿਮਰਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਨੇ पुलिस तफ्तीश दौरान कई अहम खुलासे किए हैं उन्होंने दसिया है कि कंचन तिवाड़ी उर्फ कमल कौर पापी कतल तो पहला मुलजम तीन महीने लुधियाना च रेकी करते रहे ਅਮਰਿਤਪਾਲ ਸਿੰਘ ਮੈਰੋ 8 ਜੂਨ ਨੂੰ ਕੰਚਨ ਦੇ ਘਰ ਗਿਆ ਅਤੇ ਉਸ ਨਾਲ ਕਾਰਾਂ ਦੀ ਪ੍ਰਮੋਸ਼ਨ ਲਈ ਬਠਿੰਡਾ ਜਾਣ ਤੇ ਕੰਚਨ ਦੀ ਕਾਰ ਦੀ ਮੁਰੰਮਤ ਕਰਵਾ ਕੇ ਦੇਣ ਬਾਬਤ ਗੱਲ ਕੀਤੀ। ਕੰਚਨ ਬਠਿੰਡਾ ਜਾਣ ਲਈ ਰਾਜੀ ਹੋ ਗਈ। 9 ਜੂਨ ਨੂੰ ਅਮਰਿਤਪਾਲ ਸਿੰਘ ਮੈਰੋ, ਜਸਪ੍ਰੀਤ ਸਿੰਘ ਅਤੇ ਨਿਮਰਜੀਤ ਸਿੰਘ ਤਿੰਨੋਂ ਜਣੇ ਮੋਗਾ ਤੋਂ ਲੁਧਿਆਣੇ ਗਏ ਅਤੇ WhatsApp ਤੇ ਸੰਪਰਕ ਕਰਕੇ ਕੰਚਨ ਨੂੰ ਅਪੋਲੋ ਹਸਪਤਾਲ ਕੋਲ ਬੁਲਾ ਲਿਆ। ਬਠਿੰਡਾ ਪਹੁੰਚ ਕੇ ਕੰਚਨ ਦੀ ਗੱਡੀ ਨੂੰ ਮੁਰੰਮਤ ਲਈ ਗੈਰਾਜ ਵਿਛਲਾ ਦਿੱਤਾ। ਕਰੀਬ ਅੱਧੀ ਰਾਤ ਨੂੰ 12:30 ਵਜੇ ਕੰਚਨ ਦੀ ਗੱਡੀ ਦੀ ਮੁਰੰਮਤ ਮੁਕੰਮਲ ਹੋ ਗਈ। ਇਥੋਂ ਕੰਚਨ ਵਾਲੀ ਗੱਡੀ ਅਮਰਿਤਪਾਲ ਸਿੰਘ ਚਲਾਉਣ ਲੱਗਾ ਅਤੇ ਕੰਚਨ ਉਸ ਨਾਲ ਸੀ। ਨਿਮਰਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਸਕੋਰਪਿਓ ਗੱਡੀ ਉੱਤੇ ਸਨ। ਗੈਰਾਜ ਤੋਂ ਉਹ ਉੱਚੋ ਵੱਲ ਚਲੇ ਗਏ ਅਤੇ ਸਕੋਰਪਿਓ ਗੱਡੀ ਪੈਟਰੋਲ ਪੰਪ ਤੇ ਰੋਕ ਕੇ ਸਾਰੇ ਇੱਕੋ ਗੱਡੀ 'ਚ ਸਵਾਰ ਹੋ ਗਏ। ਇਸ ਦੌਰਾਨ ਅਮਰਿਤਪਾਲ ਸਿੰਘ ਨੇ ਕੰਚਨ ਤੋਂ ਉਸ ਦੇ ਆਈਫੋਨ ਅਤੇ ਟੱਚ ਸਕਰੀਨ ਖੋਲੇ ਅਤੇ ਪਾਸਵਰਡ ਪੁੱਛਣਾ ਸ਼ੁਰੂ ਕਰ ਦਿੱਤਾ। ਐਸਐਸਪੀ ਅਨੁਸਾਰ ਥੋੜੀ ਦੇਰ ਮਗਰੋਂ ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਨੇ ਕੰਚਨ ਦੇ ਗਲੇ ਚ ਕਮਰ ਕਸਾ ਕੇ ਖਿੱਚਿਆ। ਅਮਰਿਤਪਾਲ ਸਿੰਘ ਮੈਰੋ ਨੇ ਕੰਚਨ ਦਾ ਗਲਾ ਘੋੜ ਦਿੱਤਾ ਅਤੇ ਉਸ ਦੀ ਮੌਤ ਹੋ ਗਈ।